ਬਾਪੂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂ। ਪਾਣੀ ਲਿਆ ਕੇ ਦੇ, ਫਿਰ ਕਰਦੇ ਗੱਲ।
ਲਿਆਉਣਾ ਬਾਪੂ।
ਉਹ ਕਿੱਥੇ ਮਰ ਗਿਆ? ਪਾਣੀ ਤਾਂ ਲਿਆ।
ਆਉਣਾ। ਲੈ ਬਾਪੂ।
ਉਹ ਦੇਸ਼ ਕੀ ਪਿਆ ਫੜਾਈ ਕੀ ਆ ਉਹ?
ਲੈ ਬਾਪੂ।
ਇਹ ਕੀ ਆ?
ਇਹ ਕੈਨੇਡਾ ਦਾ ਦੇਸ਼ ਆ।
ਫਿਰ ਤੈਂ ਕਿਉਂ ਰੱਖਿਆ ਇਹ? ਆਪਾਂ ਤਾਂ ਹਿੰਦੁਸਤਾਨ ਚ ਆ ਨਾ।
ਹਾਂ ਬਾਪੂ।
ਹਾਂ, ਤੂੰ ਕੀ ਗੱਲ ਕਰਨੀ ਸੀ ਉਹ ਦੱਸ।
ਮੈਂ ਐ ਕਹਿੰਦਾ ਸੀ ਵੀ ਸਾਰੇ ਲੋਕ ਸੋਨਾ ਪਾਈ ਫਿਰਦੇ ਨੇ, ਆਪਾਂ ਜੇ ਮੈਂ ਉਹਨਾਂ ਦੇ ਕੋਲ ਦੀ ਲੰਘ ਜਾ, ਮੈਨੂੰ ਐਂ ਦਿਖਾਉਂਦੇ ਨੇ ਵੀ ਸਾਡੇ ਕੋਲ ਇੰਨਾ ਸੋਨਾ।
ਹੂੰ। ਹੂੰ। ਹਾਂ। ਹੂੰ।
ਦੱਸ ਆਪਾਂ ਕੀ ਕਰੀਏ ਹੁਣ ਇਹਨਾਂ ਲਈ?
ਪੁੱਤ, ਇਹ ਸਾਰੀ ਕਰਮਾਂ ਦੀ ਖੇਡ ਆ ਗਈ।
ਅੱਛਾ।
ਇਹ ਆਪਾਂ ਕੁਛ ਨਹੀਂ ਕਰ ਸਕਦੇ ਹੈਗੇ।
ਮੈਂ ਕਹਿੰਦਾ ਬਾਪੂ, ਆਪਾਂ ਚੋਰੀਆਂ ਕਰਨ ਨਾ ਲੱਗ ਜਾਈਏ।
ਨਹੀਂ ਪੁੱਤ, ਇਹ ਰੱਬ ਸਾਰਾ ਦੇਖਦਾ ਗਾ। ਨਾਲੇ ਜੇਲ੍ਹ ਦੀ ਤੋੜਨੀਆਂ ਰੋਟੀਆਂ ਸੌਖੀਆਂ ਨਹੀਂ ਹੈਗੀਆਂ।
ਹੁਣ ਤਾਂ ਹੈਗਾ ਪੱਕਾ ਨਜ਼ਾਰਾ, ਹੁਣ ਕਰਦੇ ਆ ਚੋਰੀ। ਉਹ ਕਿੰਨਾ ਸੋਨਾ ਪਿਆ ਓਏ, ਚੱਲ ਇਹਨੂੰ ਲੁੱਟਦੇ ਆ। ਆਹ ਕਰੋ ਲੜਦੇ ਓਏ, ਚਲੋ ਫਿਰ। ਆਏ ਓਏ, ਆਏ ਵੇ ਰੱਬਾ, ਆਏ ਆਹ ਓਏ ਸੋਨਾ ਪਿਆ, ਚਲੋ ਫਿਰ। ਹਾਏ ਓਏ, ਹਾਏ ਓਏ, ਮੈਂ ਤਾਂ ਮਾਲਾ ਹੀ ਮਾਲ ਹੋ ਗਿਆ। ਆਹ ਦੇ ਪਿਆ ਓਏ ਸੋਨਾ, ਚਲੋ ਫਿਰ ਜਲਦੀ ਕਰੋ, ਪਤਾ ਨਾ ਚੱਲ ਜਾਵੇ, ਨਹੀਂ ਤਾਂ ਪੁਲਿਸ ਲੈ ਜੂ ਚੱਕ ਕੇ। ਹੁਣ ਫਸ ਜਾ ਓਏ, ਹੁਣ ਤਾਂ ਆਪਾਂ ਮਾਲ ਹੀ ਮਾਲ ਹੋ ਗਏ ਓਏ, ਹੁਣ ਤਾਂ ਮਾਲ ਹੀ ਮਾਲ ਹੋ ਗਿਆ। ਚਲੋ ਫਿਰ ਜਲਦੀ ਭੱਜਦੇ ਆ। ਆਏ ਓਏ, ਆ ਤਾਂ ਹੁਣ ਆਪਾਂ ਮਾਲ ਹੀ ਮਾਲ ਹੋ ਗਏ। ਆ ਬਾਪੂ ਨੂੰ ਦਿਖਾਓ, ਦੇਖਦੇ ਆ ਕੀ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਹੈ ਭਾਈ ਨਗਰ ਵਾਸੀਆਂ ਨੂੰ ਕਿ ਆਪਣੇ ਪਿੰਡ ਵਿੱਚ ਬਹੁਤ ਚੋਰੀਆਂ ਹੋ ਗਈਆਂ ਨੇ। ਚੋਰੀਆਂ ਦੇ ਮੁੰਡੇ ਦਾ ਨਾਮ ਪਤਾ ਲੱਗਿਆ ਹੈ, ਮੁੰਡੇ ਦਾ ਨਾਮ ਸਮਰਵੀਰ ਹੈ। ਉਹਦੀ ਸ਼ਕਲ ਜਿਵੇਂ ਬਾਂਦਰ ਹੁੰਦਾ ਉੱਕਣ ਉੱਕਣ ਉਹਦੀ ਸ਼ਕਲ ਹੈ। ਉੱਕਣ ਸ਼ਕਲ ਬਣਾ ਕੇ ਸਾਰਿਆਂ ਪਿੰਡਾਂ 'ਚ ਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਸਮਰਵੀਰ ਕਾ ਘਰ ਆਹੀ ਆ? ਆ ਬਾਬਾ ਜੀ, ਸਤਿ ਸ਼੍ਰੀ ਅਕਾਲ। ਆ ਸਮਰਵੀਰ ਦਾ ਘਰ ਹੀ ਆ ਜੀ?
ਸਤਿ ਸ਼੍ਰੀ ਅਕਾਲ ਜੀ। ਆਇਆ ਸਮਰ ਦੇ ਘਰ ਇਹੀ ਹੈ ਜੀ।
ਆ ਬੁਲਾਇਆ ਜੀ।
ਓਏ ਉਰੇ ਆ ਖੋਤੇ ਦੇ ਪੁੱਤਿਆ, ਹੁਣ ਤੈਂ ਕੀ ਕਰਤਾ?
ਹਾਂ ਬਾਪੂ। ਜਿੱਦਾਂ ਤੈਨੂੰ ਡਰ ਸੀ।
ਤੈਨੂੰ ਕੀ ਗੱਲ ਵੀ ਜੇਲ੍ਹ ਦੀ ਰੋਟੀਆਂ ਤੋੜਨੀਆਂ ਸੌਖੀਆਂ ਨਹੀਂ ਹੈਗੀਆਂ।
ਤੇਰਾ ਖਾਣੀਆਂ ਨੇ ਫਿਰ।
ਬਰਾਬਰ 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 ਜਵਾਬ ਕਰਦਾ, ਬਰਾਬਰ ਜਵਾਬ ਕਰਦਾ, ਬਰਾਬਰ ਜਵਾਬ ਕਰਦਾ, ਬਰਾਬਰ ਜਵਾਬ ਕਰਦਾ ਹੈ, ਬਰਾਬਰ ਜਵਾਬ ਕਰਦਾ ਮੇਰੇ ਨਾਲ, ਬਰਾਬਰ ਜਵਾਬ ਕਰਦਾ, ਬਰਾਬਰ ਜਵਾਬ ਕਰਦਾ, ਬਰਾਬਰ ਜਵਾਬ ਕਰਦਾ ਹੈ।
ਆਏ।
ਦੱਸੀ ਮੈਨੂੰ। ਆਇਆ ਪੁੱਤ, ਤੂੰ ਠੰਡੇ ਪੀ, ਠੰਡੇ ਬਦਲਾ ਪਾਣੀ ਪੀ ਲੈ ਠੰਡਾ। ਲੈ ਕੇ ਆਓ ਪਾਣੀ।
ਉਰੇ ਆ ਉਰੇ।
ਲਿਆਉਣਾ ਬਾਪੂ।
ਉਰੇ ਆ ਉਰੇ।
ਵਧੀਆ ਚਲੀ।
ਤੂੰ ਇਹ ਚੋਰੀ ਕਰਨ ਤੋਂ ਪਹਿਲਾਂ ਕੋਈ ਸੋਚਿਆ ਸੀ? ਚੱਲ ਚੂੜੀਆਂ ਜਾ ਕੇ ਲਿਆ।
ਆਈ ਪੜੇ ਲੋਈ।
ਤੈਨੂੰ ਦੱਸਦਾ, ਹੁਣ ਨਹੀਂ ਤੈਨੂੰ ਲੈ ਕੇ ਜਾਂਦਾ, ਅੱਗੇ ਤੋਂ ਚੋਰੀ ਨਾ ਕਰੀਂ।
ਲੈ ਲੋ ਕੁੜੀਆਂ ਫਿਰ।